ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਟੌਪ ਕਲਾਸ ਵੱਡੀਆਂ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਹਾਂਜੀ ਵੀਰੇ, ਨਾਂ ਦੱਸਿਓ।
ਜਤਿੰਦਰ ਸਿੰਘ, ਪਿੰਡ ਉਦੋਵਾਲੀ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਪਿੰਡ? ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਦੱਸ ਦਿਓ।
ਉਨਾਸੀ ਜ਼ੀਰੋ ਸਤਾਰਾਂ ਛੱਤੀ ਸੱਤ ਚੁਤਾਲੀ।
ਠੀਕ ਹੈ ਵੀਰੇ। ਚੰਗੀਆਂ ਵੈੜਾਂ, ਵੱਡੀਆਂ ਵੈੜਾਂ ਆਪਣੇ ਕੋਲੇ ਹੁੰਦੀਆਂ?
ਬਹੁਤ ਬਹੁਤ ਵੱਡੀਆਂ ਵਹਿੜਾਂ ਕੁਲਜਿੰਦਰ ਵੀਰ ਅੱਜ ਆਈਆਂ ਨੇ।
ਹਾਂਜੀ, ਚੰਗੇ ਰਿਕਾਰਡ ਵਾਲੀਆਂ।
ਹਾਂਜੀ, ਚੰਗੇ ਰਿਕਾਰਡ ਵਾਲੀਆਂ।
ਠੀਕ ਹੈ ਜੀ, ਤਾਂ ਕਰੀਏ ਸ਼ੁਰੂ ਇਹਨਾਂ ਤੋਂ ਵੀਰੇ।
ਹਾਂਜੀ। ਆ ਕਰ ਖੋਲੋ ਆ ਵੜ।
ਹਾਂਜੀ, ਇਹਦੇ ਬਾਰੇ ਦੱਸਿਓ ਵੀਰੇ ਪਹਿਲਾਂ।
ਇਹ ਵੀਰ ਜੀ ਵੈੜ ਦੂਜਾ ਸੂਆ ਵਾ।
ਦੂਜਾ ਸੂਆ,
ਪਹਿਲੇ ਸੂਏ ਵੈੜ ਨੇ ਦੁੱਧ ਕੱਢਿਆ ਵੀਹ ਪਲੱਸ।
ਵੀਹ ਪਲੱਸ ਗਈ ਆ।
ਹਾਂਜੀ, ਜਰਸੀ ਕਰੋ।
ਤੇ ਵੀਰ ਜੀ ਕਿੰਨੇ ਦਿਨ ਕਿੰਨੇ ਦਿਨ ਬਾਕੀ ਆ?
ਇਹ ਹਫਤਾ ਇੱਕ ਲੈਂਦੀ।
ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ, ਬਹੁਤ ਰਿਕਾਰਡ
ਵੇਖੋ ਵੀਰੋ, ਚੈੱਕ ਕਰ ਲਿਓ, ਵੱਡੀ ਵੈੜ ਆ, ਫੁੱਲ ਕੱਦ ਵਜਨ ਵਾਲੀ ਆ। ਲੇਵਾ ਲੂਵਾ ਚੈੱਕ ਕਰ ਲਿਓ, ਹਜੇ ਇੱਕ ਹਫਤਾ ਬਾਕੀ ਆ।
ਇਹਦੇ ਬੈ। ਹਾਂਜੀ,
ਚੰਗੀ ਵੈੜ ਆ ਵੀਰੇ, ਬੋਦੀ ਵਾਲੀ ਆ ਹੈ। ਲੰਮੀ ਤੋਰ ਦਿਓ ਮਾੜੀ ਜਿਹੀ, ਹੁਣ ਤੋਰ ਦਿਓ। ਬਾਕੀ ਵੀਰੇ ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਦੱਸਦੇ ਆ ਵੀਰ ਜੀ ਹੁਣੀ। ਹਜੇ ਦਿਨ ਬਾਕੀ ਆ, ਲੇਵਾ ਹੁਣ ਤੋਂ ਕਾਫੀ ਬਣਿਆ। ਵੀਰ ਜੀ ਐਰਕੀ ਦੁੱਧ ਚੰਗਾ ਭਰ ਜੂ, ਵੀਹ ਪਲੱਸ ਚੱਲੂ ਹਨਾ।
ਐਤਕੀ ਵੀਹ ਪਲੱਸ ਭਰੂ। ਹਾਂਜੀ ਹਾਂਜੀ।
ਬਾਕੀ ਗੱਡੀ ਵੈੜ ਆ ਵੀਰੇ, ਭਰਨਾ ਭਰਨਾ ਹਨਾ।
ਇਹਦੇ ਨਾਲ ਦੀਆਂ ਕੁਲਜਿੰਦਰ ਵੀ ਬੜੀਆਂ ਬੜੀਆਂ ਅੱਸੀ ਅੱਸੀ ਹਜ਼ਾਰ ਦੀਆਂ ਵੇਚਦੇ ਰਹੇ ਆ ਵੈੜਾਂ।
ਬਿਲਕੁਲ ਬਿਲਕੁਲ।
ਹਾਂਜੀ
ਤੇ ਬਾਕੀ ਵੀਰੇ ਕੱਦ ਕਾਠ ਵਾਲੀ ਆ, ਦੁੱਧ ਤਾਂ ਭਰਨਾ ਹੀ ਭਰਨਾ ਨੇ ਹਨਾ।
ਹਾਂਜੀ ਹਾਂਜੀ।
ਦੂਜਾ ਸੂਆ ਵਾ। ਬਾਕੀ ਵੀਰਿਓ ਕੱਦ ਵਜਨ ਵਾਲੀ ਆ, ਲੇਵਾ ਲੂਵਾ ਚੈੱਕ ਕਰ ਲਿਓ, ਠੰਡੀ ਸੀਲ ਆ ਗਈ ਆ।
ਠੰਡੀ ਧੀਰੀ।
ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਐ ਨੋਕ ਵਾਲਾ ਥਣ ਆ ਗਿਆ। ਨਾੜਾ ਨੂੜਾ ਵੀਰੇ ਬਹਾਨੇ ਤੇ ਚੈੱਕ ਕਰ ਲਓ। ਬਾਕੀ ਕਿੰਨਾ ਵੀਰਾ ਪਸ਼ੂ ਰੱਖਿਆ ਉਹਨਾਂ ਅੰਦਾਜ਼ਾ ਲਾ ਹੀ ਲੈਣਾ ਕਿੰਨਾ ਦੁੱਧ ਕੱਢੂਗੀ, ਕਿਉਂਕਿ ਵੀਰੇ ਵੱਡੀ ਵਹਿੜਾ, ਦੁੱਧ ਦਾ ਰਿਕਾਰਡ ਤਾਂ ਭਰੂ ਭਰੂ ਹਨਾ ਵੀਰੇ।
ਹਾਂਜੀ ਹਾਂਜੀ, ਦੁੱਧ ਵਾਲੀ ਗਾਂ।
ਦੁੱਧ ਵਾਲੀ ਕਿੰਨੇ ਦਿਨ ਬਾਕੀ ਦੱਸਿਓ?
ਹਫਤਾ ਇੱਕ ਲਏਗੀ।
ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ?
ਮੁੱਲ ਮੈਂ ਅੱਗੇ ਕਹਿਣ ਵੀ ਅੱਸੀ ਦੀ ਵੇਚਦੇ ਰਹੇ, ਹਾਂ ਨਾ ਪੈਂਹਠ ਹਜ਼ਾਰ ਦੀ ਕੁਲਜਿੰਦਰ ਦੀ ਪੈਂਹਠ ਹਜ਼ਾਰ।
ਹਾਂ ਨਾ ਪੈਂਹਠ ਦੀ। ਠੀਕ ਹੈ ਜੀ।
ਹੂੰ
ਕੋਈ ਮੈਂ ਕਰ ਦਿਓ ਮਾਨਤਾਨ ਵਿੱਚੋਂ ਕੋਈ ਵੀਰਾਂ ਦਾ ਹਨਾ।
ਪੰਜ ਹਜ਼ਾਰ ਛੋੜ।
ਸੱਠ ਦੀ।
ਹਾਂਜੀ, ਹੋਰ ਕਰ ਦਈਏ।
ਠੀਕ ਹੈ ਵੀਰ, ਹੋਰ ਜਾਣ ਦਿਓ।
ਹੁਣ ਪਚਵੰਜਾ ਵਾਲਾ ਹੀ ਫੋਨ ਲਾਵੇ, ਹੋਰ ਨਾ ਕੋਈ ਲਾਵੇ।
ਕਿਆ ਬਾਤ ਹੈ ਜੀ। ਵੇਖ ਲਓ ਵੀਰੇ, ਉਹ ਵੱਡੀ ਵੈੜ ਆ, ਕੱਦ ਵਜਨ ਵਾਲੀ ਆ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰ ਜੀ ਕਹਿੰਦੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਬਾਕੀ ਵੀਰੇ ਉਹ ਫੋਨ ਲਾ ਲਿਓ ਤੁਸੀਂ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ ਵੀਰੇ। ਵੱਡੀ ਵੈੜ ਆ, ਕੋਈ ਨਿੱਕੀ ਮੰਨ ਕੇ ਨਾ ਚੱਲਿਓਗੀ, ਛੋਟੀ ਹੋਊਗੀ, ਲੰਮੀ ਬੇਲ ਆ, ਕੱਦ ਵਜਨ ਆ ਗਿਆ। ਠੀਕ ਹੈ ਵੀਰੇ, ਪਚਵੰਜਾ ਚਲੋ ਛੋਟ ਛਾਟ ਕਰ ਦਿਓ ਹਨਾ।
ਛੋੜ ਕਰ ਦਾਂਗੇ।
ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੀਰੇ, ਦੱਸ।
ਆਹ ਵੱਛੀ ਦਾ ਦੂਜਾ ਸੂਆ ਹੀ ਆ।
ਦੂਜਾ ਸੂਆ ਆ ਗਈ, ਵੀਹ ਲੀਟਰ ਭਰਿਆ।
ਪਹਿਲੇ ਸੂਏ ਇਹਨੇ ਵੀਹ ਲੀਟਰ ਦੁੱਧ ਕੱਢਿਆ ਜੀ। ਹਾਂਜੀ ਹਾਂਜੀ, ਬਹੁਤ ਅਡਰ ਚੰਗਾ ਲੱਗਾ ਇਹਨੂੰ।
ਠੀਕ ਹੈ ਵੀਰੇ।
ਖੋਲੀ ਹੋਏ।
ਕਿੰਨੇ ਦਿਨ ਬਾਕੀ ਵੀਰੇ ਇਹਦੇ?
ਇਹ ਤਿਆਰ ਹੀ ਹੈ, ਦੋ ਚਾਰ ਦਿਨ ਹੀ ਜੀ।
ਦੋ ਚਾਰ ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ ਗਈ ਇਹ ਵੀ।
ਕੱਦ ਕਾਠ ਛਿੱਗੀ ਦੰਦੀ ਵੈੜ।
ਠੀਕ ਹੈ ਜੀ। ਗੁਲਾਬੀ ਵੀਰੇ ਉਹ ਥਣ ਆ ਗਿਆ, ਐ ਥੱਬਾ ਲਾਇਆ ਹੁਣ ਤੋਂ ਹੀ, ਇਹ ਦਿਨ ਬਾਕੀ ਨੇ। ਚੰਗੀਆਂ ਪੰਡਾਂ ਪਾਊ ਵੀਰ ਜੀ, ਚੰਗੇ ਰਿਕਾਰਡ ਵਾਲੀ ਆ, ਚੰਗੀ ਧੜੱਲੇਦਾਰ ਵੈੜ ਆ।
ਠੀਕ ਹੈ ਜੀ, ਚੰਗੀ ਵੈੜ ਆ ਗਈ ਹਨਾ ਵੀਰੇ, ਗੁਲਾਬੀ ਥਣ ਆ ਗਿਆ, ਚੰਗੇ ਰਿਕਾਰਡ ਵਾਲੀ ਆ।
ਜਿੱਦਾਂ ਮਰਜੀ ਬੈਠੇ ਰਹੋ।
ਬਾਕੀ ਵੀਰਿਓ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ, ਵੱਡੀਆਂ ਵੈੜਾਂ ਜੇ ਵੀਰਿਓ।
ਇਹਨੂੰ ਆਰਡਰ ਕਿੱਡਾ ਚੰਗਾ ਲੱਗਾ ਵੈਸੇ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ
ਨਾਲੇ ਵੀਰ ਜੀ ਤੁਹਾਡਾ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਆ ਹਨਾ, ਤੁਹਾਨੂੰ ਤਜਰਬਾ ਵਾ, ਚੰਗੀ ਚੰਗਾ ਪਸ਼ੂ ਤੁਸੀਂ ਲੈ ਕੇ ਆਉਣਾ ਤਾਂ ਜਿਹੜਾ ਯਾਨੀ ਕਿ ਵਪਾਰੀ ਵੀਰ ਭਰਾ ਹੀ ਲੈ ਜਾਂਦੇ ਆ।
ਹਾਂਜੀ, ਸਾਡੇ ਕੋਲ ਬਹੁਤੇ ਵਪਾਰੀ ਖੜਦੇ। ਹੂੰ ਹਾਂਜੀ ਹਾਂਜੀ, ਜ਼ਿਆਦਾ ਖੜਦੇ ਵਪਾਰੀ ਸਾਡੇ ਕੋਲ। ਹਾਂਜੀ,
ਬਿਲਕੁਲ ਬਿਲਕੁਲ ਜੀ। ਬਾਕੀ ਵੱਛੀਆਂ ਵੀ ਤੁਹਾਡੇ ਕੋਲੇ ਵੱਡੀਆਂ ਹੁੰਦੀਆਂ ਹਨਾ।
ਵੱਡੀਆਂ ਵੱਡੀਆਂ ਵੈੜਾਂ
ਬਿਲਕੁਲ ਵੀਰੇ, ਚੰਗੇ ਰਿਕਾਰਡ ਵਾਲੀ ਆ ਗਈ ਆ। ਬਾਕੀ ਵੀਰੇ ਤੁਸੀਂ ਚੈੱਕ ਕਰ ਹੀ ਲਈ ਆ, ਅੰਦਾਜ਼ਾ ਵੀ ਲਾ ਲਿਓ ਕਿੰਨਾ ਦੁੱਧ ਵੈਰ ਭਰ ਜੂਗੀ। ਬਾਕੀ ਵੀਰੇ ਦੁੱਧ ਗਾੜੀ ਸੇਵਾ ਦਾ ਕਿਸੇ ਦੀ ਹਨਾ।
ਸੇਵਾ ਦਾ ਬਹੁਤ ਜ਼ਿਆਦਾ ਦੁੱਧ ਕੱਢਿਆ ਵਿੱਚੀ ਨੇ ਪਹਿਲੇ ਸੂਏ।
ਠੀਕ ਆ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਇਹ ਕਿੰਨੇ ਦੀ ਹੋ ਜੂ?
ਇਹ ਹਾਂ ਨਾ ਪੈਂਹਠ ਹਜ਼ਾਰ ਦੀ ਕੁਲਜਿੰਦਰ।
ਇਹ ਹਾਂ ਨਾ ਪੈਂਹਠ ਦੀ।
ਹਾਂਜੀ
ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ, ਫੋਨ ਲਾ ਕੇ ਜਿੱਦਾਂ ਮਰਜ਼ੀ ਕਰ ਲੈ।
ਬਿਲਕੁਲ ਵੀਰੇ, ਵੇਖ ਲਓ ਵੀਰੇ, ਰੇਟ ਵੀਰ ਦੇ ਜਾਇਜ਼ ਨੇ, ਚੰਗੀ ਵੈੜ ਆ, ਥਣ ਥੁਣ ਐ ਗੁਲਾਬੀ ਆ ਗਿਆ, ਰੇਟ ਵੀਰ ਦਾ ਜਮਾਂ ਜਾਇਜ਼ ਆ।
ਕੱਦ ਬਹੁਤ ਵੱਡਾ।
ਬਿਲਕੁਲ ਬਿਲਕੁਲ ਬਿਲਕੁਲ, ਚੰਗੀ ਵੈੜ ਆ ਗਈ ਹਨਾ ਵੀਰੇ, ਥਣ ਥੁਣ ਵੀ ਚੰਗਾ ਲੱਗਿਆ।
ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ ਕੁਲਜਿੰਦਰ ਵੀਰ, ਵੱਧ ਮੰਗੀ ਜਾਈਏ, ਜਿੰਨੇ ਦੀਆਂ ਦੇਣੀਆਂ ਹਾਂ ਨਾ, ਇਹਦੇ ਨਾਲ ਦੀਆਂ ਮੱਛੀਆਂ ਵੇਚਦੇ ਰਹੇ, ਨੱਬੇ ਨੱਬੇ ਹਜ਼ਾਰ ਦੀਆਂ ਵੇਚਦੇ ਰਹੇ।
ਬਿਲਕੁਲ ਬਿਲਕੁਲ ਵੀਰੇ, ਆ ਵੇਖ ਲਓ ਵੀਰੇ, ਮੁੱਲ ਵੀਰ ਨੇ ਜਮਾਂ ਹੀ ਜਾਇਜ਼ ਕੀਤਾ ਵਾ।
ਹਾਂਜੀ ਹਾਂਜੀ, ਤੇ ਬਾਕੀ ਜਿੱਦਣ ਸੂਪੀ ਫੇਰ ਇਹਦਾ ਦਸ ਹਜ਼ਾਰ ਰੇਟ ਵੱਜਣਾ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ
ਬਾਈ ਵੀਰੇ ਤੂੰ ਹੁਣ ਪਝੱਤਰ ਅੱਸੀ ਮੰਗਦਾ, ਮੈਂ ਕਹਿੰਦਾ ਤਿੰਨ ਛੱਡ ਦੇ, ਪੰਜ ਛੱਡ ਦੇ ਹਨਾ।
ਹਾਂਜੀ ਹਾਂਜੀ ਹਾਂਜੀ, ਨਹੀਂ ਐਵੇਂ ਵੱਧ ਮੰਗਿਆ ਤਾਂ ਵੱਧ ਥੋੜੀ ਮਿਲ ਜਾਣਾ।
ਬਿਲਕੁਲ ਬਿਲਕੁਲ, ਮੁੱਲ ਜਾਇਜ਼ ਆ ਪੈਂਹਠ ਹਜ਼ਾਰ ਦੀ। ਤੇ ਵੈੜ ਵੀ ਵੀਰੇ ਵੱਡੀ ਆ, ਟੋਪ ਕਲਾਸ ਆ, ਚੰਗਾ ਦੁੱਧ ਭਰੂਗੀ, ਚੰਗਾ ਥਣ ਆ ਗਿਆ। ਠੀਕ ਆ ਵੀਰੇ, ਰੇਟ ਜਾਇਜ਼ ਆ। ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਜੀ।
ਇਹ ਆ ਗਈ ਆ ਕੁਲਜਿੰਦਰ ਵੀਰ ਫੋਰਚੂਨਰ।
ਗੌਰ ਚੁੰਨ ਦੀ, ਕੀ ਬਾਤ ਹੈ ਜੀ।
ਹਾਂ, ਫੋਰਚੂਨਰ ਆ ਗਈ। ਇਹਦੇ ਨਾਲ ਦੀ ਵੈੜ ਸਵਾ ਦੀ ਵੇਚੀ ਆ, ਇੱਕ ਦਸ ਦੀ ਵੇਚੀ ਆ।
ਹਾਂਜੀ
ਇਹ ਥੋੜਾ ਜਿਹਾ ਬਾਜ਼ਾਰ ਕਰਕੇ ਹੁਣ ਗਰਮੀ ਕਰਕੇ ਵੈੜਾਂ ਦਾ ਰੇਟ ਡਾਊਨ ਕੀਤੇ।
ਬਿਲਕੁਲ ਬਿਲਕੁਲ।
ਹਾਂਜੀ, ਤੇ ਇਹ ਵੈੜ, ਹਾਂਜੀ, ਇਹਨੇ ਅਜੇ ਦਸ ਦਿਨ ਲੈਣੇ ਜੇ।
ਤੇ ਇਹ ਕਿੰਨੇ ਦਿਨ ਬਾਕੀ ਵੀਰੇ, ਕਿੰਨੇ ਦਿਨ ਲੈ ਜੂ ਇਹ? ਦਿਨ ਦਸ ਬਾਕੀ ਹੈ ਜੀ ਹਨਾ।
ਇਹਦਾ ਤੀਹ ਕਿਲੋ ਦਾ ਰਿਕਾਰਡ ਜੀ।
ਠੀਕ ਹੈ ਜੀ, ਤੀਹ ਕਿਲੋ ਦਾ ਰਿਕਾਰਡ ਰਿਹਾ ਇਹਦਾ।
ਆ ਵੇਖੋ ਜੀ, ਹਾਂਜੀ, ਤੀਹ ਕਿਲੋ ਦਾ ਰਿਕਾਰਡ ਰਿਹਾ ਹੈ।
ਬਾਕੀ ਵੀਰੇ ਵੇਖ ਲਓ, ਚੈੱਕ ਕਰ ਲਓ, ਰੇਲ ਦਾ ਡੱਬਾ ਹੀ ਆ, ਲੰਮੀ ਬੇਲ ਆ।
ਹਾਂਜੀ ਹਾਂਜੀ, ਲੰਮੀ ਭੈਣ ਜੋ ਬਾਡਾ ਵੇਖੋ ਇਹਦਾ।
ਬਿਲਕੁਲ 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 ਜੀ, ਚੰਗੀ ਵੱਡੀ ਆ।
ਹੂੰ ਖੋਲ ਓਏ,
ਖੋਲੋ ਵੀਰੇ, ਤੋਰੋ, ਵੇਖੋ ਵੀਰੇ, ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰੇ ਬਿਲਕੁਲ ਬਿਲਕੁਲ ਜੀ, ਵੇਖੋ ਵੀਰੇ ਲੰਮੀ ਬੇਲ ਆ, ਐ ਪੂਰਾ ਚਕਾਠਾ ਚਕੂਠਾ ਚੈੱਕ ਕਰ ਲਓ, ਐ ਧਲੱਲੇਦਾਰ ਆ, ਪਲੀ ਜੁੜੀ ਫੁੱਲ ਆ ਵੀਰਿਓ।
ਅੱਧੀ ਜਾਂਦੀ ਵੀਡੀਓ ਜਾਂਦੀ ਆ। ਬਹੁਤ ਬਹੁਤ ਪਿਆਰਾ ਲੱਗਾ।
ਬਿਲਕੁਲ ਬਿਲਕੁਲ।
ਠੰਡੀ ਦੀਦੀ ਬਹੁਤ, ਜਿੱਧਰ ਮਰਜੀ ਬੈਠੇ ਰਹੋ, ਭਾਵੇਂ ਦੋਵੇਂ ਪਾਸੇ ਬੈਠੇ ਰਹੋ।
ਬਾਕੀ ਵੀਰਿਓ ਥਣ ਥੁਣ ਇਹਨੂੰ ਵੀ ਚੰਗਾ ਘੈਂਟ ਲੱਗਿਆ, ਵਜਨ ਵੁਜਨ ਫੁੱਲ ਆ। ਤੀਹ ਪਲੱਸ ਦਾ ਵੀਰੇ ਫਿਰ ਜਾਊਗੀ ਰਮਾਨ ਨਾਲ, ਕਿੱਡੀ ਵੈੜ ਆ ਹਨਾ, ਤੀਹ ਪਲੱਸ ਜਾਣ ਵਾਲੀ ਆ।
ਵੀਹ ਪਲੱਸ ਵੀਹ ਪਲੱਸ
ਬਾਕੀ ਵੀਰੋ ਚੈੱਕ ਕਰ ਲਿਓ, ਕੋਈ ਵੀਰ ਦੂਰੋਂ ਚੱਲ ਗਿਆ ਹੋਊਗਾ, ਆ ਕੇ ਛੱਡ ਕੇ ਨਹੀਂ ਵੀਰੋ ਤੁਸੀਂ ਜਾਂਦੇ। ਵੱਡੀਆਂ ਵੈੜਾਂ ਨੇ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਆਹ ਤੇ ਬੰਬੂ ਗਾੜੀ ਆ ਵੀਰ ਕੋਲ, ਚੰਗੀ ਥੱਲੇਦਾਰ ਪਲੀ ਆ ਜੀ, ਚੰਗੀ ਰਿਕਾਰਡ ਵਾਲੀ ਆ ਵੀਰਿਓ।
ਬਹੁਤ ਜ਼ਿਆਦਾ ਵੈੜ ਵੱਡੀ ਆ, ਲੰਬਾਈ ਬੜੀ ਜੇ,
ਬਿਲਕੁਲ, ਬੇਲ ਬਹੁਤ ਲੰਮੀ ਆ, ਵਜਨ ਬਹੁਤ ਜ਼ਿਆਦਾ।
ਵੇਲ ਲੰਮੀ। ਹਾਂਜੀ
ਬਾਕੀ ਵੀਰੇ ਥਣ ਥੁਣ ਲਾ ਕੇ ਤੋਂ ਚੈੱਕ ਕਰ ਲਿਓ, ਚੰਗਾ ਮੋਟਾ ਥਣ ਲੱਗਿਆ ਜੀ।
ਹਾਂਜੀ,
ਹੈ ਵੀਰੇ, ਦਿਨ ਦਸ ਬਾਰਾਂ ਲੈ ਜੂ ਹਨਾ?
ਹਾਂਜੀ, ਦਿਨ ਦਾ ਹੈਗੇ।
ਦਿਨ ਬਾਕੀ ਆ। ਬਿਲਕੁਲ। ਤੇ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ?
ਮੁੱਲ ਕੁਲਜਿੰਦਰ ਵੀ ਕਿੰਨੇ ਦੀ ਚਾਹੀਦੀ ਉਹਦਾ ਤੂੰ ਹੀ ਦੱਸ ਦੇ ਯਾਰ। ਹੈ ਦੱਸ ਸਹੀ।
ਵੀਰੇ, ਮੁੱਲ ਤਾਂ ਚੰਗੀ ਚੀਜ਼ ਦਾ, ਚੰਗੀ ਚੀਜ਼ ਦਾ ਤੇ ਮੁੱਲ ਹੀ ਕੋਈ ਨਹੀਂ ਨਾ ਜੋ ਹਨਾ, ਹਰ ਕੀਮਤ ਤੇ ਵਿਕਦੀ ਚੰਗੀ ਚੀਜ਼।
ਇਹ ਕਿ ਜਿਹੜਾ ਭਰਾ ਲੈ ਜਾਊਗਾ ਨਾ, ਯਾਦ ਹੀ ਕਰੂਗਾ।
ਹਾਂਜੀ ਹਾਂਜੀ,
ਹਾਂਜੀ, ਆਪਣੇ ਸੱਜਣ ਬੰਦੇ ਵੱਲੇ ਲੱਖ ਦੀ ਵੇਚਦੇ ਰਹੇ ਆ, ਪਾਵਾਂ ਮੁੱਲ ਇਹਦਾ ਫਿਰ ਅੱਜ
ਠੀਕ ਹੈ ਵੀਰੇ। ਹਾਂਜੀ, ਪਾ ਦਿਓ, ਜੈ ਜੀ, ਜਾਣ ਦਿਓ, ਜਾਣ ਦਿਓ ਵੀਰੇ।
ਜਾਇਜ਼ ਹੀ ਜਾਂਦੀ ਏ। ਹੋਲਸੇਲ ਤੇ ਜਾਣ ਦਾਂਗੇ, ਪਝੱਤਰ ਹਜ਼ਾਰ ਦੀ ਗਾਂ ਦੇ ਦਾਂਗੇ, ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ, ਕਿਆ ਬਾਤ ਹੈ ਜੀ।
ਹੋਰ ਦੱਸ। ਹਾਂ,
ਬਾਕੀ ਵੀਰੇ ਉਹ ਚੋਂ ਵੀ ਮਾਨਤਾਨ ਹੋ ਜੂ ਹਨਾ,
ਛੋਟ ਛੁੱਕਾ ਕਰ ਦਾਂਗੇ।
ਛੋਟ ਛੱਪਾ ਹਨਾ।
ਹਾਂ,
ਤੇ ਬਾਕੀ ਠੀਕ ਹੈ ਵੀਰੇ, ਰੇਟ ਵੀਰ ਦੇ ਜਾਇਜ਼ ਆ, ਪਝੱਤਰ ਹਜ਼ਾਰ ਦੀ ਆ। ਬਾਕੀ ਵੀਰੇ ਲੰਮੀ ਬੇਲ ਆ, ਚੰਗਾ ਚਗਾਠਾ ਚਗੂਠਾ,
ਜਿਹਨੇ ਦਸ ਦਿਨ ਸਾਂਭ ਲਈ ਉਹ ਭਾਵੇਂ ਵੇਚ ਲੈ ਨੱਬੇ ਦੀ ਬਾਅਦ, ਭਾਵੇਂ ਲੱਖ ਦੀ ਵੇਚ।
ਬਿਲਕੁਲ ਸਾਂਭ ਦਾ ਮੁੱਲ ਆ ਵੀਰੇ।
ਵਪਾਰੀ ਅਜੇ ਵਪਾਰੀ ਵੀ ਸਾਡੇ ਕੋਲ ਲੈ ਜਾਂਦੇ ਮਾਲ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਵੀਰੇ ਤੁਹਾਡਾ ਰੇਟ ਤੋਂ ਪਤਾ ਲੱਗਦਾ ਵਪਾਰੀ ਮਾਲ ਤੁਹਾਡੇ ਕੋਲ ਖੜਦੇ ਹੋਣਗੇ, ਕਿਉਂਕਿ ਰੇਟ ਜਾਇਜ਼ ਆ।
ਹਾਂਜੀ ਹਾਂਜੀ
ਹੁਣ ਕਿਹੜਾ ਵੀਰ ਲੈ ਜੂਗਾ ਵੀਰੇ, ਜ਼ਿਆਦਾ ਨਹੀਂ ਕਹਿੰਦੇ, ਚਲੋ ਆਪਾਂ ਵੀ ਨਿੱਤ ਵੀਡੀਓ ਬਣਾਈ ਦੀ, ਕੋਈ ਦਸ ਬਾਰਾਂ ਦਿਨ ਸਾਂਭੂਗਾ ਨਾ ਤਾਂ ਵੱਟ ਤੇ ਵੀਹ ਪੱਚੀ ਹਜ਼ਾਰ ਦਾ ਵੱਟ ਲੂ, ਸਾਂਭ ਦਾ ਮੁੱਲ ਤਾਂ ਪੈਣਾ ਹੀ ਪੈਣਾ ਉਹਨੂੰ ਹਨਾ ਜੀ।
ਮਾਲ ਹਾਂਜੀ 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 ਸਾਂਭ ਦਾ ਮੁੱਲ ਪੈਣਾ ਪੈਣਾ ਪੈਣਾ। ਹਾਂਜੀ ਹਾਂਜੀ ਹਾਂਜੀ
ਅੱਜ ਪਝੱਤਰ ਦੀ ਆ ਤੇ ਹਰ ਇੱਕ ਵੀਰ ਨੂੰ ਜਾਣਕਾਰੀ ਹੈਗੀ ਆ ਵੀ ਐਡੀ ਵੇੜ ਕਿੰਨੀ ਕੀਮਤ ਦੀ ਆ।
ਤੇ ਜਿਹੜਾ ਘਰ ਵਾਲਾ ਲੈ ਜੂ ਤੇ ਯਾਦ ਕਰੂ।
ਬਿਲਕੁਲ ਵੀਰੇ ਬਿਲਕੁਲ, ਡੱਕੇ ਲਾਉਣ ਵਾਲੀ ਆ ਦੁੱਧ, ਕਿੱਥੇ ਦੋ ਤਿੰਨ ਰੱਖਣੀ, ਇੱਕ ਹੀ ਰੱਖ ਲੈ।
ਹਾਂਜੀ, ਡੱਕੇ ਲਾਉਣ ਵਾਲੀ। ਹਾਂਜੀ, ਗਰਮੀ ਵੀ ਨਹੀਂ ਮਨਾਉਂਦੀ ਗਾਂ।
ਬਿਲਕੁਲ ਵੀਰੇ, ਗਰਮੀ ਨਹੀਂ ਮਨਾਈ ਹੁੰਦੀ ਹਨਾ, ਕੋਈ ਘਰ ਕਰੀ ਕੋਈ ਨਹੀਂ ਬਈ, ਐ ਜਮਾਂ ਮੱਝਾਂ ਵਾਲਾ ਸੁਭਾਅ ਇਹਦਾ।
ਨਾ ਨਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ
ਬਿਲਕੁਲ,
ਥਣ ਕੁਲਜਿੰਦਰ ਵੀਰ ਸਾਰੀਆਂ ਵੈੜਾਂ ਬਹੁਤ ਚੰਗੇ ਲੱਗਿਆ।
ਥਣ ਵੀ ਦੁੱਧ ਵੀ ਚੰਗਾ ਲੱਗਾ, ਸਾਰੀਆਂ ਗਾਵਾਂ ਨੂੰ
ਖਾਣ ਤੇ ਬਹੁਤ ਸਪੈਸ਼ਲ ਲੱਗੇ।
ਫਾੜੀ ਵਾਲਾ ਚੱਡਾ ਵੇਖੋ ਵਛੀ ਲੱਗਾ।
ਥਣ ਚੰਗਾ ਲੱਗਾ।
ਬਿਲਕੁਲ ਬਿਲਕੁਲ ਜੀ।
ਠੰਡੀ ਧੀਰੀ ਆ, ਇਹ ਵਛੀ ਹੋਰ ਬਣ ਜਾਣੀ ਆ।
ਬਾਕੀ ਵੀਰੇ ਤਜਰਬਾ ਵਾ ਵੀਰ ਦਾ, ਪੁਰਾਣਾ ਤਜਰਬਾ ਵਾ।
ਹਾਂਜੀ
ਪਸ਼ੂ ਤੇ ਥਾਣਾ ਥਾਣ ਭਾਂਡੇ ਤੇ ਪਸ਼ੂ ਹੁੰਦਾ ਵਾ ਹਨਾ ਜੀ, ਤੇ ਕੱਦ ਕਾਠ ਵਾਲਾ ਪਸ਼ੂ ਆ, ਲਹੂ ਵਾਲੀਆਂ ਵੈੜਾਂ ਨੇ, ਦੁੱਧ ਦਾ ਵੀਰੇ ਭਰਨਗੀਆਂ, ਚੰਗਾ ਪਸ਼ੂ ਆ, ਦੁੱਧ ਤਾਂ ਭਰਨਾ ਭਰਨਾ ਇਹਨੇ।
ਹਾਂਜੀ ਸਾਰੀਆਂ ਦੁੱਧ ਵਾਲੀਆਂ, ਇੱਕ ਗਰਮੀ ਵਾਲੀਆਂ ਵੈੜਾਂ ਨੇ ਸਾਰੀਆਂ।
ਬਿਲਕੁਲ ਵੀਰੇ, ਜੇ ਕੋਈ ਜੋੜਾ ਜੋੜਾ ਪਾਲੂਗਾ ਇਕੱਠਾ ਫਿਰ ਕਰ ਦਿਓ ਮਾਨਦਾਨ ਕੋਈ ਨਾ ਹਨਾ।
ਕੋਈ ਗੱਲ ਹੀ ਨਹੀਂ ਵੀਰ ਜੀ, ਜਿੱਦਾਂ ਕਹੋਗੇ ਉਦਾਂ ਹੀ ਹੋ ਜੂ।
ਠੀਕ ਆ ਜੀ, ਬਿਲਕੁਲ ਬਿਲਕੁਲ। ਬਾਕੀ ਰੇਟਾਂ ਤੇ ਤੁਹਾਡੇ ਤੋਂ ਲੱਗਦਾ ਵਪਾਰੀ ਵੀਰ ਹੀ ਲੈ ਕੇ ਜਾਣਗੇ।
ਰੇਟ ਅਸੀਂ ਤੇਰੇ ਸਾਹਮਣੇ ਵੇਲਾ ਜਾਇਜ਼ ਹੀ ਪਾਤੇ ਆ।
ਨਹੀਂ ਜਾਇਜ਼ ਆ ਵੀਰੇ, ਜਾਇਜ਼ ਆ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਆ ਗਈਆਂ।
ਜੇ ਜੇ ਤੂੰ ਕਵੇ ਚੱਡਾ ਫੜ ਕੇ।
ਤੇ ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰਿਓ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਸੋਇਆ ਚੋਲਿਆ ਕਰੋ, ਗੱਬਣ ਪਾਸ ਕਰ ਲਿਆ ਕਰੋ, ਉਹ ਵੀਰੇ ਤੁਹਾਡਾ ਆਪਦਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ
ਬਿਲਕੁਲ। ਤੇ ਵੀਰ ਜੀ ਹਰ ਵੀਰੇ ਨੂੰ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦੀ ਫਿਰ।
ਜਤਿੰਦਰ ਸਿੰਘ, ਪਿੰਡ ਉਦੋਵਾਲੀ ਖੁਰਦ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਪਿੰਡ? ਠੀਕ ਹੈ ਵੀਰੇ, ਤਾਂ ਫੋਨ ਨੰਬਰ?
ਹਾਂਜੀ, ਉਨਾਸੀ ਜ਼ੀਰੋ ਸਤਾਰਾਂ ਛੱਤੀ ਸੱਤ ਚੁਤਾਲੀ।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।